ये हमारे अंकल आंध्र प्रदेश।
ਸਾਡੇ ਵੀਰ ਜੀ ਜੋ ਕਿ ਗੋਬਿੰਦ ਘਾਟ ਤੋਂ ਚੱਲ ਕੇ ਗੋਬਿੰਦ ਧਾਮ ਸਾਹਿਬ ਵੱਲ ਨੂੰ ਚੱਲਦੇ ਹੋਏ ਪੈਦਲ ਯਾਤਰਾ, ਵਾਹਿਗੁਰੂ ਵਾਹਿਗੁਰੂ ਕਹਿੰਦਾ ਜਾ, ਪੌੜੀ ਪੌੜੀ ਚੜ੍ਹਦਾ ਜਾ, ਕਿਉਂਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਬਚਨ ਆ, ਚਰਨ ਸ਼ਰਨ ਗੁਰੂ ਏਕ ਪੈਂਡਾ ਜਾਏ ਚੱਲ, ਸਤਿਗੁਰੂ ਓਟ ਪੈਂਡਾ ਆਗੇ ਹੋਏ ਲੇਤ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਬਚਨ ਆ ਕਿ ਤੁਸੀਂ ਇੱਕ ਆਪਣਾ ਕਦਮ ਅੱਗੇ ਪੁੱਟੋ, ਅਸੀਂ ਤੁਹਾਨੂੰ ਆਪਣੇ ਚਾਰ ਕਦਮ ਅੱਗੇ ਲੈ ਕੇ ਤੁਹਾਨੂੰ ਲੈਣ ਆਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਡੇ ਭਾਜੀ ਹੁਣੀ ਨਾਲ ਮੈਡਮ ਹੁਣੀ ਸ੍ਰੀ ਹੇਮਕੁੰਟ ਸਾਹਿਬ ਜੀ ਦੇ ਦਰਸ਼ਨਾਂ ਵਾਸਤੇ ਗੋਬਿੰਦ ਧਾਮ ਨੂੰ ਜਾਂਦੇ ਹੋਏ। ਸਰ, ਇੱਕ ਮਿੰਟ। ਸਰ, ਕਿੱਦਾਂ ਦਾ ਲੱਗਾ ਤੁਹਾਨੂੰ ਹੇਮਕੁੰਟ ਸਾਹਿਬ ਦੇ ਦਰਸ਼ਨ ਕਰਨ ਜਾਂਦੇ? ਤੇ ਸਰ, ਜਿਹੜੀਆਂ ਅਫਵਾਹਾਂ ਫੈਲਾਈਆਂ ਜਾ ਰਹੀਆਂ ਕਿ ਰਸਤਾ ਜਿਹੜਾ ਆ ਉਹਦੇ ਤੇ ਲੈਂਡਸਲਾਈਡ ਬਹੁਤ ਆ, ਬਾਰਿਸ਼ ਬਹੁਤ ਹੋ ਰਹੀ ਆ, ਤੁਸੀਂ ਨਾ ਜਾਓ, ਤੁਸੀਂ ਕਿਹੜੇ ਚੱਕਰਾਂ 'ਚ ਪੈ ਰਹੇ ਹੋ, ਇਹਦੇ ਬਾਰੇ ਤੁਸੀਂ ਦੱਸੋ ਕਿ ਕਿੱਦਾਂ ਦਾ ਮੌਸਮ ਆ, ਕਿੱਦਾਂ ਦੀ ਸੜਕ ਆ, ਕਿੱਦਾਂ ਦੇ ਹਾਲਾਤ ਆ? ਠੀਕ ਹੈ, ਠੀਕ ਹੈ, ਬਿਲਕੁਲ ਸਭ ਸਹੀ ਹੈ ਨਾ? ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਦੇਖ ਸਕਦੇ ਹੋ ਜਿਹੜਾ ਪਹਾੜਾਂ ਦੇ ਵਿੱਚ ਝਰਨਾ ਕਿੰਨਾ ਖੂਬਸੂਰਤ ਲੱਗ ਰਿਹਾ। ਇਹ ਕੁਦਰਤ ਦੇ ਕਰਿਸ਼ਮੇ ਨੇ। ਤੇਰੇ ਰੰਗ ਨਿਆਰੇ ਮਾਲਕਾ। ਇਹ ਜਿਹੜੀ ਆ ਤੁਸੀਂ ਨਦੀ ਦੇਖ ਰਹੇ ਹੋ, ਇਹ ਲਕਸ਼ਮਣ ਗੰਗਾ ਹੈ ਜੀ। ਇਹ ਆਪਣਾ ਜਥਾ ਹੁਣ ਇਸ ਟਾਈਮ ਤੇ ਆ ਰਿਹਾ ਜੀ। ਤੁਸੀਂ ਦੇਖ ਸਕਦੇ ਹੋ ਦਰਸ਼ਨਾਂ ਲਈ ਜਾ ਰਿਹਾ ਗੋਬਿੰਦ ਘਾਟ ਤੋਂ ਗੋਬਿੰਦ ਧਾਮ ਵੱਲ। ਇੱਧਰ ਆਇਓ ਜੀ, ਇੱਧਰ ਆਇਓ, ਸਾਹਮਣੇ ਆ ਜਾਇਓ। ਆਪਣੇ ਬਾਰੇ ਤੁਸੀਂ ਦੱਸ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ ਜੀ। ਸਾਡਾ ਪਿੰਡ ਮੂਸੇ, ਜ਼ਿਲ੍ਹਾ ਤਰਨਤਾਰਨ ਤੋਂ ਸੰਗਤ ਦਾ ਜਥਾ ਵੀ ਜੀ 18 ਸਿੰਘ ਆਏ ਆ ਤੇ ਕੁਛ ਮੇਰੇ ਵੀਰ ਢੰਡ ਕਸੇਲ ਪਿੰਡ ਤੋਂ ਵੀ ਪਹੁੰਚੇ ਸਾਡੇ ਨਾਲ। ਤੇ ਬੜੀ ਕਿਰਪਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ, ਤੇ ਹਰ ਵਾਰੀ ਦਰਸ਼ਨ ਗੁਰੂ ਸਾਹਿਬ ਜੀ ਆਪ ਹੀ ਕਰਾਉਂਦੇ ਨੇ ਤੇ ਸੰਗਤਾਂ ਬੜੀ ਚੜ੍ਹਦੀ ਕਲਾ ਨਾਲ ਹਰ ਵਾਰੀ ਆਉਂਦੀਆਂ ਨੇ ਤੇ ਕਿਰਪਾ ਕਰਨ ਗੁਰੂ ਸਾਹਿਬ ਇਸੇ ਤਰ੍ਹਾਂ ਸੰਗਤਾਂ ਨੂੰ ਦਰਸ਼ਨ ਵੱਧ ਤੋਂ ਵੱਧ ਜਿਹੜੇ ਕਰਾਉਂਦੇ ਰਹਿਣ। ਹਾਂਜੀ।
ਉਹਦੇ ਵਿੱਚ ਆਪਾਂ ਪੂਰੀ ਗਰਾਊਂਡ ਦੇ ਉੱਤਰ ਕੇ ਆਪਾਂ, ਉਸ ਤੋਂ ਦਾ ਵੇਖਿਆ ਵੀ ਇਸ ਤਰ੍ਹਾਂ ਆਉਂਦੇ ਆ, ਜਾਂ ਜਦੋਂ ਉਹ ਮੇਨ ਗਰਾਊਂਡ ਤੇ ਕਿਸ ਤਰ੍ਹਾਂ ਦਾ ਉਹ ਨਜ਼ਰੀਆ ਹੈ?
ਹਾਂਜੀ, ਹਾਂਜੀ। ਹਾਂਜੀ। ਇਹ ਤੇ ਜ਼ਮੀਨ ਅਸਮਾਨ ਦਾ ਹੀ ਫਰਕ ਹੈ ਜੀ। ਇਹ ਤੇ ਗੁਰੂ ਸਾਹਿਬ ਦੀ ਕਿਰਪਾ ਹੈ ਕਿ ਇਹ ਜਿਹੜੀਆਂ ਅਫਵਾਹਾਂ ਤੋਂ ਆਪਾਂ ਬਚੀਏ ਤੇ ਆਪਾਂ ਜਿਹੜਾ ਆਪਣੀ ਆਪ ਅਸੀਂ ਮਹਾਰਾਜ ਕਿਰਪਾ ਨਾਲ ਇਹ ਦਰਸ਼ਨ ਮੇਲੇ ਕਰ ਰਹੇ ਹਾਂ ਤੇ ਸਾਨੂੰ ਵੀ ਬੜਾ ਕੁਛ ਦੱਸਿਆ ਗਿਆ ਹੈ, ਪਰ ਅਸੀਂ ਹਰ ਵਾਰੀ ਆਉਂਦੇ ਹਾਂ, ਕਿਰਪਾ ਪਾਤਸ਼ਾਹ ਦੀ ਹੁੰਦੀ ਆ। ਇੱਥੇ ਆਪਾਂ ਇੱਕ ਕਦਮ ਨਹੀਂ ਤੁਰ ਸਕਦੇ ਤੇ ਗੁਰੂ ਸਾਹਿਬ ਆਪ ਨਾਲ ਚੱਲਣ ਡਏ ਆ ਤੇ ਕੋਈ ਇਹੋ ਜਿਹਾ ਕੰਮ ਨਹੀਂ ਹੈਗਾ। ਤੇ ਚੜ੍ਹਦੀ ਕਲਾ 'ਚ ਸੰਗਤ ਦਰਸ਼ਨ ਕਰੇ ਤੇ ਗੁਰੂ ਸਾਹਿਬ ਤੋਂ ਵੱਧ ਤੋਂ ਵੱਧ ਜਿਹੜੀ ਸੰਗਤ ਇੱਥੇ ਪਹੁੰਚੇ ਤੇ ਵਧੀਆ ਸਤਿਗੁਰੂ। ਅੱਜ ਤਰੀਕ ਹੈਗੀ ਆ ਜੀ 6 ਤਰੀਕ ਤੇ 8ਵਾਂ ਮਹੀਨਾ 2024। ਤੇ ਸਤਿਗੁਰੂ ਦੀ ਕਿਰਪਾ ਹੈ ਵਾ, ਸਭ ਤੋਂ ਕੋਈ ਮੀਂਹ ਨਹੀਂ ਆ, ਬਹੁਤ ਵਧੀਆ ਵਾ, ਬੜਾ ਵਧੀਆ ਮੌਸਮ ਆ, ਬੜਾ ਵਧੀਆ ਰਸਤਾ ਵਾ, ਹਰ ਇੱਕ ਸਹੂਲਤ ਆਪਾਂ ਨੂੰ ਮਿਲਦੀ ਆ, ਕਮਰਿਆਂ ਥਾਂ ਕਮਰੇ, ਪ੍ਰਸ਼ਾਦਿਆਂ ਥਾਂ ਪ੍ਰਸ਼ਾਦੇ, ਬਹੁਤ ਵਧੀਆ ਲੱਗਾ ਜੀ, ਬੜੀ ਚੜ੍ਹਦੀ ਕਲਾ ਵਾ, ਮਹਾਰਾਜ ਕਿਰਪਾ ਕਰਨ।
ਬੋਲੇ ਸੋ
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ।
ਸਾਡੇ ਸੱਚਖੰਡ ਸ੍ਰੀ ਹੇਮਕੁੰਟ ਸਾਹਿਬ ਜੀ ਦੇ ਹੈੱਡ ਗ੍ਰੰਥੀ ਭਾਈ ਸਾਹਿਬ ਭਾਈ ਮਿਲਾਪ ਸਿੰਘ ਜੀ ਇਹ ਜਾ ਰਹੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਸੱਚਖੰਡ ਹੀ ਆਓ ਤੁਸੀਂ।
ਹਾਂਜੀ, ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਤੁਸੀਂ ਦੇਖਦੇ ਹੋ ਉਹਨੇ ਆਗਮਨ ਕੀ ਪ੍ਰਤੀਕਸ਼ਾ ਮੇਂ। Thanks for visit again. ਇਹ ਰਸਤਾ ਹੈ ਜਿਹੜਾ ਵਾ, ਆਪਾਂ ਜਦੋਂ ਵਾਪਸੀ ਦਰਸ਼ਨ ਕਰਕੇ ਥੱਲੇ ਨੂੰ ਆਉਂਦੇ ਆ, ਇਹ ਗੇਟ ਆਪਣਾ ਜਿਹੜਾ ਲਾਸਟ ਤੇ ਜਿਹੜਾ ਇਹੀ ਹੈ, ਜਿਹੜਾ ਸਟਾਰਟਿੰਗ ਤੋਂ ਵੀ ਮਿਲਦਾ ਤੇ ਲਾਸਟ ਤੇ ਵੀ ਇਹੀ ਹੁੰਦਾ ਹੈ। ਤੁਸੀਂ ਦੇਖ ਸਕਦੇ ਹੋ, ਤੁਸੀਂ ਜਿਹੜੀ ਮੇਰੇ ਪਹਿਲੇ ਵਲੌਗ ਦੇ ਵਿੱਚ ਵੇਖੋਗੇ, ਤੁਸੀਂ ਸ਼ੁਰੂ ਦੇ ਵਿੱਚ ਦੇਖੋਗੇ, ਇਹੀ ਗੇਟ ਦਿਖੇਗਾ ਤੁਹਾਨੂੰ ਜੀ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਇਹ ਪੁਲ ਹੈ ਜਿਹੜੇ ਰਸਤੇ ਥਾਣੀ ਆਪਾਂ ਸ਼੍ਰੀ ਹੇਮਕੁੰਟ ਸਾਹਿਬ ਜੀ ਦੇ ਦਰਸ਼ਨ ਕਰਨ ਵਾਸਤੇ ਜਾਈਦਾ ਜੀ, ਤੇ ਆਪਾਂ ਇੱਧਰੋਂ ਥਾਣੀ ਵਾਪਸੀ ਜਦੋਂ ਆਈਦਾ, ਫਿਰ ਇਹੀ ਪੁਲ ਹੁੰਦਾ ਜਿਹੜਾ ਜਾਈਦਾ। ਤੁਹਾਨੂੰ ਦਿਖਾ ਦਿੰਦੇ ਆ ਜਿਹੜਾ ਪੁਰਾਣਾ ਪੁਲ ਸੀ, ਜਿਹੜਾ 2013 ਦੇ ਵਿੱਚ ਫਲੱਡ ਦੇ ਵਿੱਚ ਆ ਕੇ ਜਿਹੜਾ ਉਹ ਰੁੜ ਗਿਆ ਸੀ ਪੁਲ। ਇਹ ਨਵਾਂ ਪੁਲ ਬਾਅਦ ਵਿੱਚ ਤਿਆਰ ਕੀਤਾ ਗਿਆ। ਪੁਰਾਣਾ ਪੁਲ ਜਿਹੜਾ ਵਾ ਉਸ ਜਗ੍ਹਾ ਤੋਂ ਬਹਿੰਦਾ ਲੱਗਦਾ ਸੀ ਨਾਲ, ਇਹਦੇ ਥੱਲੇ ਹੀ ਆ ਨਾਲ ਬਿਲਕੁਲ, ਉਸ ਤੋਂ ਜਾਂਦਾ ਸੀ। ਇਹ ਗੁਰਦੁਆਰਾ ਸਾਹਿਬ ਆ ਗੋਬਿੰਦ ਘਾਟ, ਦੇਖ ਸਕਦੇ ਹੋ, ਦਰਸ਼ਨ ਕਰੋਗੇ ਤੁਸੀਂ। ਇਹ ਇਮਾਰਤ ਗੁਰਦੁਆਰਾ ਸਾਹਿਬ ਦੀ ਆ ਨਾਲ ਦੀ ਨਾਲ ਜਿਹੜੀ ਦੇਖ ਰਹੇ ਹੋ
ਤੁਸੀਂ। ਅਲਕਨੰਦਾ ਨਦੀ ਦੇਖ ਸਕਦੇ ਹੋ ਕਿ ਇਹ ਬਦਰੀਨਾਥ ਵੱਲੋਂ ਜਿਹੜੀ ਨਦੀ ਆਉਂਦੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਨਾਮ ਤੋਂ ਜਿਹੜਾ ਫਰੈਸ਼ ਜੂਸ ਹੇਮਕੁੰਟ ਸਾਹਿਬ ਅਤੇ ਮਨੀਕਰਨ ਸਾਹਿਬ ਦੀ ਦੁਕਾਨ ਇਹਨਾਂ ਦੀ ਮਸ਼ਹੂਰ ਹੈ ਤੇ ਚਾਟ ਪਾਪੜੀ, ਗੋਲ ਗੱਪੇ, ਭੱਲਾ ਪਾਪੜੀ ਤੇ ਦਹੀਂ ਭੱਲਾ ਜੀ। ਇਹ ਸਾਡੇ ਅੰਕਲ ਜੀ ਨੇ, ਸਾਡੇ ਇਲਾਕੇ ਦੇ, ਅੰਮ੍ਰਿਤਸਰ ਜ਼ਿਲ੍ਹੇ ਦੇ ਤੇ ਸ਼ਹੀਦਾਂ ਸਾਹਿਬ ਤੋਂ ਨੇ ਅੰਕਲ ਜੀ। ਤੇ ਜਿਹੜਾ ਵੀ ਮੇਰਾ ਵੀਰ ਜਿਹੜਾ ਯਾਤਰਾ ਕਰਨ ਆਉਂਦਾ ਜਿਹੜਾ ਵਾ ਗੋਲ ਗੱਪੇ, ਮਤਲਬ ਜੋ ਵੀ ਆਈਟਮਾਂ ਸਾਰੀਆਂ ਅੰਕਲ ਜੀ ਉਹ ਤੁਸੀਂ ਇੱਥੋਂ ਜਿਹੜੇ ਛਕ ਸਕਦੇ ਹੋ।
ਇਹ ਸੰਗਤ ਜੀ, ਅਸੀਂ ਬਾਬਾ ਜੀ ਕੋਲ ਜੋ ਇਹਨਾਂ ਕੋਲ ਅਸੀਂ ਪਾਪ ਚਾਟ, ਚਾਟ ਪਾਪੜੀ ਤੇ ਗੋਲ ਗੱਪੇ, ਜਿਹਨੂੰ ਆਪਾਂ ਗੋਲ ਗੱਪਿਆਂ ਨੂੰ ਆਪਾਂ ਪਾਣੀ ਪੂਰੀ ਵੀ ਕਹਿ ਦਿੰਦੇ ਹਾਂ। ਜਿਹੜਾ ਵੀ ਮੇਰਾ ਵੀਰ ਹੇਮਕੁੰਟ ਸਾਹਿਬ ਜੀ ਦੇ ਦਰਸ਼ਨਾਂ ਵਾਸਤੇ ਆਵੇ ਤੇ ਪਹਿਲਾ ਪੜਾਅ ਉਹਨੂੰ ਮੇਰੇ ਵੀਰ ਜੀ ਗੋਬਿੰਦ ਘਾਟ ਵਿਖੇ ਠਹਿਰਨਾ ਹੀ ਪੈਣਾ। ਸੋ ਇਹ ਸਾਡੇ ਖਾਲਸਾ ਜੀ ਆ, ਅਸੀਂ ਇਹਨਾਂ ਕੋਲ ਗੋਲ ਗੱਪੇ ਵੀ ਛਕੇ ਆ ਤੇ ਚਾਟ ਵੀ ਛਕਿਆ ਆ ਤੇ ਆਨੰਦ ਆ ਗਿਆ ਪੂਰਾ। ਤੇ ਦੂਜੀ ਗੱਲ ਆ ਕਿ ਸਾਡੇ ਅੰਮ੍ਰਿਤਸਰ ਸਾਹਿਬ ਦੇ ਆ ਤੇ ਸਾਡੇ ਬਾਪੂ ਦੇ ਚਰਨਾਂ 'ਚ ਰਹਿੰਦੇ ਆ ਬਾਬਾ ਦੀਪ ਸਿੰਘ ਜੀ ਖੰਡੇ ਵਾਲੇ ਦੇ, ਤੇ ਸਾਫ ਸੁਥਰਾ ਬਾਣਾ ਆ, ਸਾਫ ਸੁਥਰਾ ਇਹਨਾਂ ਦਾ ਖਾਣਾ ਤੇ ਪਿਉਣਾ ਵੀ ਇਹਨਾਂ ਦਾ, ਤੇ ਬਹੁਤ ਹੀ ਵਧੀਆ ਲੱਗਾ ਸਾਨੂੰ। ਚੀਜ਼ ਤੇ ਵੱਟ ਕੱਢਦੇ ਫੜ ਕੇ ਚੇਤਾ ਆ ਗਿਆ ਕਿ ਅੰਮ੍ਰਿਤਸਰੋਂ ਖਾਧੀ ਸੀ।
ਸੋ ਸੰਗਤ ਜੀ, ਇਹਨਾਂ ਦਾ ਬਹੁਤ ਸਾਥ ਦੇਣਾ ਆ।
ਤੇ ਇਹਨਾਂ ਦਾ ਜਿਹੜਾ ਕੰਮ ਆ ਉਹ ਸਤਿਗੁਰ ਦੀ ਕਿਰਪਾ ਨਾਲ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਹੋਵੇ, 9 ਨਿੱਧੀਆਂ ਤੇ 18 ਸਿੱਧੀਆਂ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਇਹਨਾਂ ਦੇ ਜਿਹੜੇ ਪ੍ਰਾਈਸ ਨੇ ਉਹ ਵੀ ਬਿਲਕੁਲ ਜੈਨੂਅਨ ਨੇ, ਕੋਈ ਇਹ ਨਹੀਂ ਕਿ ਕਿਸੇ ਨੂੰ ਲੁੱਟਣ ਵਾਲੇ ਪ੍ਰਾਈਸ ਨੇ, ਬਿਲਕੁਲ ਜੈਨੂਅਨ ਰੇਟ ਨੇ ਬਾਬਾ ਜੀ ਦੇ। ਤੇ ਜਿਹੜਾ ਵੀ ਮੇਰਾ ਵੀਰ ਆਂਦਾ ਵਾ ਇਹ ਤੋਂ ਛਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।